ਪਿਆਰਿਓ, ਦਿਖਾਉਣੇ ਆ ਤੁਹਾਨੂੰ ਨਵਾਂ ਪੰਜਾਬ। ਉਹ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਭਰਾਵੋ ਕਿ ਹੱਸਣਾ ਮਨ੍ਹਾ ਹੈ ਵੀਡੀਓ ਦੇ ਵਿੱਚ। ਮਿੱਤਰੋ, ਤੁਹਾਨੂੰ ਪਹਿਲਾਂ ਦੱਸ ਰਹੇ ਹਾਂ ਵੀ ਵੀਡੀਓ ਦੇਖ ਕੇ ਹੱਸਿਓ ਨਾ, ਕਿਉਂਕਿ ਆਪਣਾ ਤਾਂ ਕੁਝ ਪਤਾ ਨਹੀਂ। ਜੇ ਅੱਜ ਆਪਾਂ ਜੰਡਾਲੀ ਦੇ ਪੁਲ ਤੇ ਆ ਤੇ ਸਵੇਰ ਨੂੰ ਆਪਾਂ ਕਿੱਥੇ ਜਾਈਏ। ਕਮੈਂਟ ਪਿਆਰਿਆ ਜਿਹਾ ਦੇਖ ਕੇ ਕਰਿਓ, ਕਿਉਂਕਿ ਪਤਾ ਨਹੀਂ ਕਮੈਂਟ ਤੁਹਾਡੇ ਗਲਤੀ ਦੇ ਨਾਲ ਕਿਹੋ ਜਿਹਾ ਤੁਸੀਂ ਕਮੈਂਟ ਕਰ ਦਵੋ ਤੇ ਬਾਅਦ 'ਚ ਭੁਗਤਣਾ ਤੁਹਾਨੂੰ ਪਵੇ। ਗੁਰਮੁਖ ਸਿੰਘ ਦਾ ਐ ਨਹੀਂ ਪਤਾ ਤੇ ਅੱਜ ਜੰਡਾਲੀ ਦੇ ਪੁਲ ਤੇ ਆ ਤੇ ਸਵੇਰ ਨੂੰ ਸਿੱਘੂ ਘਾਟੀ ਦੀਆਂ ਪਹਾੜੀਆਂ ਤੇ ਹੋਵੇ। ਤੁਹਾਨੂੰ ਸਾਰਾ ਹੀ ਆ ਕਿ ਪੰਜਾਬ ਦੇ ਵਿੱਚ ਜਿਹੜੀ ਛੱਠ ਪੂਜਾ ਮਨਾ ਰਹੇ ਨੇਗੇ, ਤਕਰੀਬਨ ਦੇਖ ਸਕਦੇ ਹੋ ਤੁਸੀਂ ਜੰਡਾਲੀ ਦੇ ਪੁਲ ਤੇ ਨਹਿਰ ਦੇ ਵਿੱਚ ਕਿਵੇਂ ਮਨਾ ਰਹੇ ਨੇ ਲੋਕ, ਤੇ ਇਕੱਠ ਤੁਹਾਨੂੰ ਦਿਸਦਾ ਹੀ ਹੋਵੇਗਾ ਕਿ ਕਿੰਨਾ ਇਕੱਠ ਆ। ਤੇ ਪਹਿਲਾਂ ਤੁਹਾਨੂੰ ਵੀਡੀਓ ਦੇ ਵਿੱਚ ਦੱਸ ਵੀ ਦਿੰਦੇ ਆ ਕਿ ਭਰਾਵੋ ਹੱਸਿਓ ਨਾ ਬਿਲਕੁਲ ਵੀ ਵੀਡੀਓ ਦੇਖ ਕੇ, ਬਹੁਤ ਵੀਡੀਓ ਵਧੀਆ ਬਣੀ ਹੋਈ ਹੈਗੀ। ਨਜ਼ਾਰੇ ਲਓ, ਦੇਖੋ ਪੰਜਾਬ ਦੀ ਧਰਤੀ ਦੇ ਉੱਤੇ ਕਿਵੇਂ ਛੱਠ ਪੂਜਾ ਚੱਲ ਰਹੀ ਆ ਤੇ ਕਿਵੇਂ ਇੱਥੇ ਇਕੱਠ, ਤਕਰੀਬਨ ਚਾਰੇ ਪਾਸੇ ਤੁਹਾਨੂੰ ਇਕੱਠ ਹੀ ਇਕੱਠ ਨਜ਼ਰ ਆਵੇਗਾ, ਕਿਉਂਕਿ ਇਹ ਇੱਕ ਬਹੁਤ ਹੀ ਇਹ ਲੋਕਾਂ ਦਾ ਵੱਡਾ ਤਿਉਹਾਰ ਮੰਨਿਆ ਜਾਂਦਾ ਵਾ ਕਿ ਇਹ ਤਿਉਹਾਰ ਤਕਰੀਬਨ ਜਿਵੇਂ ਆਪਾਂ ਨੂੰ ਦੀਵਾਲੀ ਮੰਨੀ ਜਾਂਦੀ ਹੈ ਕਿ ਉੱਦਾਂ ਹੀ ਇਹਨਾਂ ਨੂੰ ਇਹ ਤਿਉਹਾਰ ਛੱਠ ਪੂਜਾ ਦਾ ਮੰਨਿਆ ਜਾਂਦਾ ਵਾ ਗਾ। ਤੇ ਇਹ ਤਿਉਹਾਰ ਦੇ ਮੌਕੇ ਇਹ ਲੋਕ ਪਟਾਕੇ, ਡੀਜੇ ਲਾ ਕੇ, ਆਤਿਸ਼ਬਾਜ਼ੀਆਂ ਤੇ ਆਪਣੇ ਅਲੱਗੋ ਅਲੱਗ ਢੰਗ ਤਰੀਕਿਆਂ ਦੇ ਨਾਲ ਪੂਜਾ ਕਰਦੇ ਨੇ। ਤਕਰੀਬਨ 3 ਦਿਨ ਦੀ ਇਹ ਪੂਜਾ ਹੁੰਦੀ ਆ। ਅੱਜ ਤਕਰੀਬਨ ਦੂਜਾ ਦਿਨ ਸੀਗਾ, ਸ਼ਾਮ ਦਾ ਵੇਲਾ ਦੂਜਾ ਦਿਨ ਸੀ ਤੇ ਤਕਰੀਬਨ ਕੱਲ੍ਹ ਸਵੇਰ ਨੂੰ ਸੂਰਜ ਚੜ੍ਹਨ ਤੋਂ ਪਹਿਲਾਂ ਪਹਿਲਾਂ ਤੇ ਉੱਥੇ ਸਮਾਪਤ ਕਰਨਗੇ ਆਪਦੀ ਪਾਠ ਪੂਜਾ ਕਰਕੇ। ਜੰਡਾਲੀ ਦੇ ਪੁਲ ਤੋਂ ਪੰਜਾਬ ਤੋਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂਗੇ ਛੱਠ ਪੂਜਾ ਦੀਆਂ। ਦੇਖ ਰਹੇ ਹੋਗੇ ਤੁਸੀਂ ਤਸਵੀਰਾਂ, ਤਸਵੀਰਾਂ ਦੇ ਵਿੱਚ ਦੇਖ ਰਹੇ ਹੋਗੇ ਇਕੱਲੇ ਲੋਕ ਨਹੀਂ ਹੈਗੇ, ਕਿਉਂਕਿ ਇਹਨਾਂ ਦੇ ਵਿੱਚ ਆਪਣੇ ਲੋਕ ਵੀ ਬਹੁਤ ਸ਼ਾਮਲ ਹੋਏ ਹੋਏ ਨੇ, ਕਿਉਂਕਿ ਇਹਨਾਂ ਦੇ ਵਿੱਚ ਤਕਰੀਬਨ ਆਪਣੇ ਵੀ ਹੁਣ ਮਾਨਤਾ ਪ੍ਰਾਪਤ ਕਰਨ ਲੱਗੇ ਛੱਠ ਪੂਜਾ ਦੀ। ਇਸ ਛੱਠ ਪੂਜਾ ਦਾ ਪਤਾ ਤੁਹਾਨੂੰ ਇਤਿਹਾਸ ਕੀ ਹੈਗਾ, ਛੱਠ ਪੂਜਾ ਦਾ ਕੀ ਇਤਿਹਾਸ ਆ, ਕਿਵੇਂ ਪੂਜਾ ਹੁੰਦੀ ਆ, ਕੀ ਹੈਗੀ ਆ ਗੱਲਬਾਤ, ਤਾਂ ਪਿਆਰਾ ਜਿਹਾ ਕਮੈਂਟ ਕਰਕੇ ਜ਼ਰੂਰ ਸਾਨੂੰ ਤੁਸੀਂ ਦੱਸਣਾ। Punjab ਦੀ ਧਰਤੀ ਤੇ ਆ, ਦੇਖ ਸਕਦੇ ਹੋ ਕਿਵੇਂ ਫਲ ਫਰੂਟਾਂ ਦੇ ਨਾਲ ਪਹਿਲਾਂ ਇਹ ਬਾਹਰ ਆਪਦੀ ਪਾਠ ਪੂਜਾ ਕਰਦੇ ਆ ਤੇ ਪਾਠ ਪੂਜਾ ਕਰਨ ਤੋਂ ਉਪਰੰਤ ਇਹ ਉਸ ਤੋਂ ਬਾਅਦ ਉਹ ਸਾਹਮਣੇ ਦੇਖ ਸਕਦੇ ਹੋ ਵੀ ਐਵੇਂ ਟੋਕਰੀਆਂ ਚੱਕ ਕੇ ਨਹਿਰ ਵੱਲ ਨੂੰ ਤੁਰ ਪੈਂਦੇ ਆ ਤੇ ਨਹਿਰ ਦੇ ਵਿੱਚ ਗੋਤਾ ਖਾ ਕੇ ਉਹ ਉੱਥੇ ਕਰਦੇ ਆ ਪਾਠ ਪੂਜਾ।